ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ।
ਤੇ ਇਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਜੀ ਨੇ ਆਪਣੇ ਹੱਥਾਂ ਦੇ ਨਾਲ ਇੱਕ ਹੁਕਮਨਾਮਾ ਸਾਹਿਬ ਲਿਖਿਆ ਹੋਇਆ ਹੈ, ਜੋ ਤੁਸੀਂ ਕਲਿੱਕ ਕਰਕੇ ਇਹਨੂੰ ਪੜ੍ਹ ਸਕਦੇ ਹੋ ਤੇ ਪੜ੍ਹਨ ਦੇ ਵਿੱਚ ਆ ਜਾਏਗਾ। ਤਾਂ ਬਾਹਰੋਂ ਬਾਹਰੋਂ ਦੂਰ ਦੁਰਾਡਿਓਂ ਚੱਲ ਕੇ ਇੱਥੇ ਆਉਂਦੀਆਂ ਨੇ ਤੇ ਜਿਨ੍ਹਾਂ ਨੇ ਦਸਤਾਰਬੰਦੀ ਕਰਨੀ ਹੁੰਦੀ ਹੈ ਆਪਣੇ ਬੱਚਿਆਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਨਵੇਂ ਬਲੌਗ ਦੇ ਵਿੱਚ ਮੈਂ ਸਰਬਜੀਤ ਸਿੰਘ ਤੇ ਤੁਹਾਨੂੰ ਇਹ ਵਲੋਗ ਜਿਹੜਾ ਅਸੀਂ ਇੱਕ ਬਹੁਤ ਹੀ ਪਵਿੱਤਰ ਸਥਾਨ ਧੰਨ ਧੰਨ ਸਾਹਿਬ ਸ੍ਰੀ guru gobind singh ji ਮਹਾਰਾਜ ਜੀ ਦੇ ਬਾਰੇ ਦੇ ਵਿੱਚ ਬਣਾ ਰਹੇ ਹਾਂ, ਉਹ ਤੁਹਾਨੂੰ ਅੱਗੇ ਦਰਸ਼ਨ ਕਰਾਵਾਂਗੇ। ਤੇ ਇਹ ਜਿੱਥੇ ਅਸੀਂ ਆਏ ਹੋਏ ਹਾਂ, ਇਹ ਗੁਰੂ ਮਹਾਰਾਜ ਜੀ ਦਾ ਨਾਨਕਾ ਪਿੰਡ ਹੈ, ਮਤਲਬ ਕਿ ਉਹਨਾਂ ਦੇ ਮਾਮਾ ਜੀ ਕਿਰਪਾਲ ਚੰਦ ਜੀ ਦਾ ਪਿੰਡ ਹੈ ਔਰ ਉਹਨਾਂ ਦੀ ਮਾਤਾ ਜੀ ਗੁਜਰ ਕੌਰ ਜੀ ਦਾ ਪਿੰਡ ਹੈ। ਤੇ ਮੇਰੇ ਨਾਲ ਨੇ ਮੇਰੇ ਭਾਈ ਸਾਹਿਬ ਸਰਦਾਰ ਯਾਦਵਿੰਦਰ ਸਿੰਘ ਜੀ, ਇਹ ਸਪੈਸ਼ਲੀ ਅੱਜ ਇਹ ਵੇਖਣ ਵਾਸਤੇ ਆਏ ਸਨ ਗੁਰਦੁਆਰਾ ਸਾਹਿਬ, ਗੁਰੂ ਮਹਾਰਾਜ ਜੀ ਦਾ ਪਵਿੱਤਰ ਸਥਾਨ। ਤੇ ਇਹਨਾਂ ਦੇ ਨਾਲ ਨਾਲ ਤੁਸੀਂ ਵੀ ਦਰਸ਼ਨ ਕਰੋ ਤੇ ਅਸੀਂ ਵੀ ਮਹਾਰਾਜ ਦੇ ਅੱਜ ਦਰਸ਼ਨ।
ਹਾਲ ਮੁਰੀਦਾਂ ਦਾ ਕਹਿਣਾ।
ਸੰਗਤ ਜੀ, ਲਖਨੌਰ ਸਾਹਿਬ ਇੱਕ ਛੋਟਾ ਜਿਹਾ ਪਿੰਡ ਹੈ ਜੋ ਅੰਬਾਲੇ ਤੋਂ ਬਾਰਾਂ ਜਾਂ ਤੇਰਾਂ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਸ ਸਥਾਨ ਦੇ ਉੱਤੇ ਸੈਯਦ ਭੀਖਨ ਸ਼ਾਹ ਵੀ ਜਿਹੜੇ ਨੇ ਉਹ ਗੁਰੂ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਆਏ ਸਨ। ਇੱਕ ਹੋਰ ਮੁਸਲਮਾਨ ਫਕੀਰ ਸਨ ਆਰਿਫਦੀਨ, ਜਿਹੜੇ ਕਿ ਗੁਰੂ ਮਹਾਰਾਜ ਜੀ ਅੱਗੇ ਆ ਕੇ ਉਹਨਾਂ ਨੇ ਵੀ ਸਿਜਦਾ ਕੀਤਾ, ਉਹਨਾਂ ਨੂੰ ਸੀਸ ਨਵਾਇਆ ਹੈ ਉਹਨਾਂ ਦੇ ਬਾਲ ਰੂਪ ਦੇ ਵਿੱਚ। ਇਸ ਗੁਰਦੁਆਰਾ ਸਾਹਿਬ ਦਾ ਸੰਬੰਧ ਦਸਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ guru gobind singh ji ਮਹਾਰਾਜ ਜੀ ਦੇ ਨਾਲ ਹੈ। ਤੇ ਇਸ ਪਿੰਡ ਦੇ ਵਿੱਚ ਮਾਤਾ ਗੁਜਰੀ ਜੀ ਜਿਨ੍ਹਾਂ ਦੇ ਇਹ ਪੇਕੇ ਨੇ ਤੇ ਗੁਰੂ ਮਹਾਰਾਜ ਜੀ ਦੇ ਮਾਮਾ ਜੀ ਕਿਰਪਾਲ ਚੰਦ ਜੀ ਜਿਨ੍ਹਾਂ ਦਾ ਇਹ ਪਿੰਡ ਸੀਗਾ। ਤੇ ਉਸ ਸਮੇਂ ਦੇ ਵਿੱਚ ਮਾਤਾ ਗੁਜਰੀ ਜੀ ਦੇ ਨਾਲ ਸੰਬੰਧਿਤ ਕਾਫੀ ਵਸਤੂਆਂ ਜਿਹੜੀਆਂ ਨੇ ਤੇ ਗੁਰੂ ਮਹਾਰਾਜ ਜੀ ਦੇ ਨਾਲ, guru gobind singh ji ਮਹਾਰਾਜ ਜੀ ਦੇ ਨਾਲ ਬਾਲ ਰੂਪ ਦੀਆਂ ਬਹੁਤ ਹੀ ਉਹਨਾਂ ਦੀ ਸ਼ਸਤਰ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਤੇ ਮਾਤਾ ਗੁਜਰੀ ਜੀ ਦੀ ਰਸੋਈ ਦੀਆਂ ਵੀ ਕੁਛ ਚੀਜ਼ਾਂ ਜਿਹੜੀਆਂ ਨੇ, ਕੁਛ ਬਰਤਨ ਭਾਂਡੇ ਜਿਹੜੇ ਮਤਲਬ ਉਹਨਾਂ ਦੇ ਇਸਤੇਮਾਲ ਵਾਲੇ ਸਨ, ਉਹ ਵੀ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਤੇ ਅਸੀਂ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਇਹ ਆ ਗਿਆ ਜੀ ਹੁਣ ਲੰਗਰ ਹਾਲ, ਮਾਤਾ ਗੁਜਰੀ ਜੀ ਦੇ ਨਾਮ ਦੇ ਨਾਲ ਸੰਬੰਧਿਤ ਲੰਗਰ ਹਾਲ ਹੈ। ਤੇ ਆਵੋ ਤੇ ਪ੍ਰਸ਼ਾਦਾ ਜ਼ਰੂਰ ਇੱਥੇ ਛਕ ਕੇ ਜਾਵੋ ਜੀ। ਤੇ ਇਸ ਸਥਾਨ ਦੇ ਉੱਤੇ ਹੀ ਮਾਮਾ ਕਿਰਪਾਲ ਚੰਦ ਜੀ, ਜੋ ਗੁਰੂ ਮਹਾਰਾਜ ਜੀ ਦੇ ਮਾਮਾ ਜੀ ਨੇ, ਉਹਨਾਂ ਨੇ ਗੁਰੂ ਮਹਾਰਾਜ ਜੀ ਦੀ ਦਸਤਾਰਬੰਦੀ ਵੀ ਇਸ ਸਥਾਨ ਦੇ ਉੱਤੇ ਹੀ ਕੀਤੀ ਸੀ।
ਇਸ ਸਥਾਨ ਦੇ ਉੱਤੇ ਸੰਗਰਾਂਦ ਵਾਲੇ ਦਿਨ ਤੇ ਮੱਸਿਆ ਵਾਲੇ ਦਿਨ, ਐਤਵਾਰ ਵਾਲੇ ਦਿਨ ਤੇ ਕਾਫੀ ਜੋੜ ਮੇਲਾ ਲੱਗਦਾ ਹੈ, ਖਾਸ ਤੌਰ 'ਤੇ ਦੁਸਹਿਰੇ 'ਤੇ, ਜੋ ਕਿ ਬਹੁਤ ਹੀ ਵੱਡਾ ਸਮਾਗਮ ਹੁੰਦਾ ਹੈ ਇੱਥੇ, ਅਤੇ ਉਸ ਟਾਈਮ ਵੀ ਕਾਫੀ ਜੋੜ ਮੇਲਾ ਇੱਥੇ ਲੱਗਦਾ। ਦੁਸਹਿਰੇ ਦਾ ਇਸ ਕਰਕੇ ਜੋੜ ਮੇਲਾ ਲੱਗਦਾ ਹੈ ਕਿ ਦੁਸਹਿਰੇ ਵਾਲੇ ਦਿਨ ਗੁਰੂ ਮਹਾਰਾਜ ਜੀ ਦੇ ਟਾਈਮ ਦੇ ਉੱਤੇ, ਜਦੋਂ ਗੁਰੂ ਮਹਾਰਾਜ ਜੀ ਬਾਲ ਰੂਪ ਦੇ ਵਿੱਚ ਇਸ ਜਗ੍ਹਾ 'ਤੇ ਆਏ ਸਨ, ਅਤੇ ਉਸ ਟਾਈਮ ਦੁਸਹਿਰੇ ਵਾਲੇ ਦਿਨ ਮਾਮਾ ਕਿਰਪਾਲ ਚੰਦ ਜੀ ਨੇ ਉਹਨਾਂ ਦੀ ਦਸਤਾਰਬੰਦੀ ਕੀਤੀ ਸੀ। ਅਤੇ ਅੱਜ ਵੀ ਜਿਸ ਦਿਨ ਦੁਸਹਿਰਾ ਹੁੰਦਾ ਹੈ, ਇੱਥੇ ਬਹੁਤ ਵੱਡਾ ਜੋੜ ਮੇਲਾ ਲੱਗਦਾ ਹੈ। ਬਹੁਤ ਸੰਗਤਾਂ ਬਾਹਰੋਂ ਬਾਹਰੋਂ ਦੂਰ ਦੁਰਾਡਿਓਂ ਚੱਲ ਕੇ ਇੱਥੇ ਆਉਂਦੀਆਂ ਨੇ, ਅਤੇ ਜਿਨ੍ਹਾਂ ਨੇ ਦਸਤਾਰਬੰਦੀ ਕਰਨੀ ਹੁੰਦੀ ਆਪਣੇ ਬੱਚਿਆਂ ਦੀ, ਅਤੇ ਉਹ ਇੱਥੇ ਆ ਕੇ ਦੁਸਹਿਰੇ ਵਾਲੇ ਦਿਨ ਆਪਣੇ ਬੱਚਿਆਂ ਦੀ ਦਸਤਾਰਬੰਦੀ ਕਰਦੀਆਂ ਨੇ। ਅਤੇ ਹੁਣ ਇਸ ਟਾਈਮ ਗੁਰਦੁਆਰਾ ਸਾਹਿਬ ਦੇ ਵਿੱਚ ਕੰਮ ਕਾਫੀ ਜ਼ੋਰਾਂ 'ਤੇ ਚੱਲ ਰਿਹਾ ਹੈ, ਕਿਉਂਕਿ ਦੁਸਹਿਰੇ ਦੇ ਉੱਤੇ ਬਹੁਤ ਵੱਡਾ ਜੋੜ ਮੇਲਾ ਲੱਗਣਾ ਹੈ। ਰਾਗੀ ਜਥੇ ਆਉਂਦੇ ਨੇ ਜੀ, ਕੀਰਤਨੀਏ, ਗੁਰੂ ਮਹਾਰਾਜ ਜੀ ਦੇ ਕੀਰਤਨੀਏ ਇੱਥੇ ਆਉਂਦੇ ਨੇ, ਕੀਰਤਨ ਦਰਬਾਰ ਸਜਦਾ ਏ, ਸੰਗਤਾਂ ਆਉਂਦੀਆਂ ਨੇ, ਕਾਫੀ ਜੋੜ ਮੇਲਾ ਲੱਗਦਾ ਜੀ ਇਸ ਜਗ੍ਹਾ ਦੇ ਉੱਤੇ ਔਰ ਬਹੁਤ ਹੀ ਆਨੰਦ ਆਉਂਦਾ ਹੈ। ਹੁਣ ਤੁਹਾਨੂੰ ਅਸੀਂ ਦਰਸ਼ਨ ਕਰਵਾਵਾਂਗੇ ਜੀ ਗੁਰੂ ਮਹਾਰਾਜ ਜੀ ਦੇ ਨਾਲ ਸੰਬੰਧਿਤ ਸ਼ਸਤਰ ਅਤੇ ਮਾਤਾ ਜੀ ਦੇ ਜੋ ਵੀ ਰਸੋਈ ਦੇ ਭਾਂਡੇ ਨੇ ਅਤੇ ਜਾਂ ਹੋਰ ਵੀ ਸਮਾਨ ਹੈ, ਉਹਨਾਂ ਦੇ ਦਰਸ਼ਨ ਕਰਵਾਵਾਂਗੇ ਜੀ। ਕਰੋ ਜੀ ਦਰਸ਼ਨ ਗੁਰੂ ਮਹਾਰਾਜ ਜੀ ਦੇ ਪਲੰਘ ਦੇ। ਇਹ ਦੋ ਪਲੰਘ ਨੇ, ਇੱਕ ਮਾਤਾ ਗੁਜਰੀ ਜੀ ਦਾ ਹੈ ਅਤੇ ਇੱਕ ਧੰਨ ਧੰਨ ਸਾਹਿਬ ਸ੍ਰੀ guru gobind singh ji ਮਹਾਰਾਜ ਜੀ ਦਾ ਹੈ। ਤੇ ਇਸ ਜਗ੍ਹਾ ਦੇ ਉੱਤੇ ਗੁਰੂ ਮਹਾਰਾਜ ਜੀ ਨੇ ਆਪਣੇ ਹੱਥਾਂ ਦੇ ਨਾਲ ਇੱਕ ਹੁਕਮਨਾਮਾ ਸਾਹਿਬ ਲਿਖਿਆ ਹੋਇਆ ਹੈ, ਜੋ ਤੁਸੀਂ ਕਲਿੱਕ ਕਰਕੇ ਇਹਨੂੰ ਪੜ੍ਹ ਸਕਦੇ ਹੋ ਅਤੇ ਪੜ੍ਹਨ ਦੇ ਵਿੱਚ ਆ ਜਾਏਗਾ। ਇਹ ਨੇ ਜੀ ਗੁਰੂ ਮਹਾਰਾਜ ਜੀ ਦੇ ਬਾਲਪਨ ਦੇ ਸ਼ਸਤਰ ਜਿਹੜੇ ਨੇ, ਔਰ ਦੋ ਪਾਵੇ ਨੇ ਜੀ ਪਲੰਘ ਦੇ, ਅਤੇ ਮਾਤਾ ਗੁਜਰੀ ਜੀ ਦੀਆਂ ਦੋ ਪਰਾਤਾਂ ਨੇ, ਜਿਹੜਾ ਕਿ ਉਹ ਰਸੋਈ ਦੇ ਵਿੱਚ ਇਸਤੇਮਾਲ ਕਰਦੀਆਂ ਹੁੰਦੀਆਂ ਸਨ ਮਾਤਾ ਜੀ। ਅਤੇ ਇਹ ਪਿਛਲੀ ਸਾਈਡ ਇੱਕ ਢਾਲ ਹੈ ਜਿਹੜੀ ਗੁਰੂ ਮਹਾਰਾਜ ਜੀ ਦੀ ਹੈ, ਉਹ ਵੀ ਬਚਪਨ ਦੀ, ਉਹਨਾਂ ਦੇ ਬਾਲਪਨ ਦੀ ਢਾਲ ਹੈ ਜੀ।
ਤੇ ਮੈਂ ਆਪ ਸਭ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਜ਼ਰੂਰ ਆਓ ਤੇ ਇਸ ਸਥਾਨ ਦੇ ਦਰਸ਼ਨ ਕਰੋ ਤੇ ਨਾਲ ਗੁਰੂ ਮਹਾਰਾਜ ਜੀ ਦੇ ਨਾਲ ਸੰਬੰਧਿਤ ਜੋ ਵੀ ਸ਼ਸਤਰ ਨੇ ਤੇ ਮਾਤਾ ਜੀ ਦੇ ਨਾਲ ਸੰਬੰਧਿਤ ਜੋ ਪਰਾਤਾਂ ਨੇ, ਬੈੱਡ ਨੇ, ਉਹਨਾਂ ਦੇ ਪਲੰਘ ਨੇ ਤੇ ਗੁਰੂ ਮਹਾਰਾਜ ਜੀ ਦਾ ਲਿਖਿਆ ਹੋਇਆ ਹੁਕਮਨਾਮਾ ਸਾਹਿਬ ਜੋ ਹੈ, ਇਹ ਵੀ ਤੁਸੀਂ ਦੇਖ ਕੇ ਜਾਓ। ਤੇ ਇਸ ਸਥਾਨ ਦੇ ਉੱਤੇ ਇੱਕ ਬਾਉਲੀ ਸਾਹਿਬ ਵੀ ਏ ਤੇ ਅਸੀਂ ਤੁਹਾਨੂੰ ਉਸ ਬਾਉਲੀ ਸਾਹਿਬ ਜੀ ਦੇ ਵੀ ਦਰਸ਼ਨ ਕਰਾਉਂਦੇ ਹਾਂ। ਇਹ ਹੈ ਜੀ ਬਾਉਲੀ ਸਾਹਿਬ ਨੂੰ ਜਾਣ ਦਾ ਰਸਤਾ ਤੇ ਇੱਥੋਂ ਤੁਸੀਂ ਪੌੜੀਆਂ ਰਸਤੇ ਨੀਚੇ ਤੱਕ ਜਾ ਸਕਦੇ ਹੋ। ਤਕਰੀਬਨ ਚਾਲੀ ਪੰਜਾਹ ਫੁੱਟ ਦੀ ਦੂਰੀ ਤੇ ਥੱਲੇ ਹੈ ਜੀ ਇਹ, ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ, ਮੁਸ਼ਕਲ ਨਾਲ ਇੱਕ ਮਿੰਟ ਦਾ ਸਮਾਂ ਵੀ ਨਹੀਂ ਲੱਗਦਾ ਥੱਲੇ ਜਾਣ ਤੱਕ। ਤੇ ਇਸ ਸਥਾਨ ਦੇ ਉੱਤੇ ਜੀ ਇੱਕ ਮਾਤਾ ਗੁਜਰੀ ਜੀ ਦਾ ਖੂਹ ਵੀ ਏ, ਜਿਹੜਾ ਉਹਨਾਂ ਦੇ ਨਾਂ ਦੇ ਨਾਲ ਸੰਬੰਧਿਤ ਏ, ਜਿੱਥੋਂ ਮਾਤਾ ਗੁਜਰੀ ਜੀ ਪਾਣੀ ਲੈ ਕੇ ਆਇਆ ਕਰਦੇ ਸਨ ਤੇ ਹੋਰ ਵੀ ਬੀਬੀਆਂ ਜੋ ਉਸ ਟਾਈਮ ਪਿੰਡ ਦੀਆਂ ਮਾਤਾ ਗੁਜਰੀ ਜੀ ਦੇ ਨਾਲ ਜਾ ਕੇ ਪਾਣੀ ਲੈ ਕੇ ਆਉਂਦੀਆਂ ਹੁੰਦੀਆਂ ਸਨ। ਅਸੀਂ ਤੁਹਾਨੂੰ ਉਸ ਪੁਰਾਤਨ ਖੂਹ ਦੇ ਵੀ ਦਰਸ਼ਨ ਕਰਵਾਉਂਦੇ ਹਾਂ ਜੀ। ਇਹ ਖੂਹ ਲਿਖਿਆ ਹੋਇਆ ਜੀ, ਖੂਹ ਮਾਤਾ ਗੁਜਰੀ ਜੀ, ਸ਼੍ਰੀ ਲਖਨੌਰ ਸਾਹਿਬ ਅੰਬਾਲਾ।
ਡਿੰਗ ਕਸਾਈਆਂ ਦਾ ਸਹਿਣਾ,
ਤੇ ਇਹ ਸਥਾਨ ਜਿਹੜਾ ਏ, ਇਹ ਗੁਰਦੁਆਰਾ ਸਾਹਿਬ ਤੋਂ ਕੋਈ ਜ਼ਿਆਦਾ ਦੂਰ ਨਹੀਂ ਗਾ, ਸੌ ਡੇਢ ਸੌ ਮੀਟਰ ਦੀ ਦੂਰੀ ਦੇ ਉੱਤੇ ਹੈ। ਤੇ ਤੁਸੀਂ ਆਵੋ ਤੇ ਇਸ ਸਥਾਨ ਦੇ ਵੀ ਦਰਸ਼ਨ ਕਰਕੇ ਜਾਵੋ।
ਮਿੱਤਰ ਪਿਆਰੇ ਨੂੰ।
ਤੇ ਇਹ ਨਿਸ਼ਾਨ ਸਾਹਿਬ ਜਿਹੜੇ ਨੇ, ਸਾਨੂੰ ਰੋਡ ਦੇ ਉੱਤੋਂ ਹੀ ਦੂਰ ਤੋਂ ਹੀ ਨਜ਼ਰ ਆ ਜਾਂਦੇ ਨੇ, ਪਤਾ ਲੱਗ ਜਾਂਦਾ ਹੈ ਕਿ ਇਸ ਸਥਾਨ ਦਾ ਕਿ ਇਸ ਸਥਾਨ ਦੇ ਉੱਤੇ ਗੁਰਦੁਆਰਾ ਸਾਹਿਬ ਹੈ। ਤੇ ਆ ਜੀ ਕਰੋ ਤੁਸੀਂ ਦਰਸ਼ਨ ਜੀ ਮਾਤਾ ਗੁਜਰੀ ਜੀ ਦੇ ਖੂਹ ਦੇ, ਜੋ ਉਸ ਟਾਈਮ ਪਾਣੀ ਦੇ ਲਈ ਇਸਤੇਮਾਲ ਕੀਤਾ ਜਾਂਦਾ ਸੀ। ਕਹਿੰਦੇ ਨੇ ਜਦੋਂ ਇੱਥੇ ਮਹਾਰਾਜ ਜੀ ਆਏ ਸਨ, ਗੁਰੂ ਮਹਾਰਾਜ ਜੀ, ਉਸ ਟਾਈਮ ਇੱਥੇ ਪਾਣੀ ਜਿਹੜਾ ਸੀ ਉਹ ਠੀਕ ਨਹੀਂ ਸੀਗਾ, ਕੌੜਾ ਪਾਣੀ ਸੀਗਾ। ਦੂਰੋਂ ਦੂਰੋਂ ਸੰਗਤ ਜਿਹੜੀ ਆਪਣੀ ਪਾਣਾ ਪਾਣੀ ਲੈ ਕੇ ਆਉਂਦੀ ਸੀ ਤੇ ਉਹਨਾਂ ਸਾਰਿਆਂ ਨੇ ਫਰਿਆਦ ਕੀਤੀ ਕਿ ਇੱਥੇ ਪਾਣੀ ਪੀਣ ਵਾਲਾ ਜਿਹੜਾ ਉਹ ਪੀਣ ਯੋਗ ਨਹੀਂ ਗਾ। ਤੇ ਵਿਚਾਰ ਕੀਤਾ ਗਿਆ ਤੇ ਫਿਰ ਇਸ ਖੂਹ ਦੀ ਉਸਾਰੀ ਕੀਤੀ ਗਈ। ਤੇ ਜਦੋਂ ਇਸ ਖੂਹ ਦਾ ਪਾਣੀ ਆਇਆ ਤੇ ਪਾਣੀ ਕੱਢਿਆ ਗਿਆ, ਪੀਤਾ ਗਿਆ, ਤੇ ਇੰਨਾ ਮਿੱਠਾ ਸੀ ਇਸ ਖੂਹ ਦਾ ਪਾਣੀ, ਤੇ ਸਾਰਿਆਂ ਨੇ ਮਿਲ ਕੇ ਗੁਰੂ ਜੀ ਦਾ ਤੇ ਮਾਤਾ ਜੀ ਦਾ ਬਹੁਤ ਬਹੁਤ ਧੰਨਵਾਦ ਕੀਤਾ ਤੇ ਸ਼ੁਕਰਾਨਾ ਕੀਤਾ। ਤੇ ਇੱਥੋਂ ਇਹ ਜਿਹੜਾ ਸਿੱਧਾ ਰਸਤਾ ਜੀ, ਅਸੀਂ ਜਿਹੜੇ ਗੇਟ ਰਾਹ ਅੰਦਰ ਆਏ ਹਾਂ, ਇਸੇ ਗੇਟ ਤੋਂ ਅੱਗੇ ਵੀਹ ਪੱਚੀ ਮੀਟਰ ਦੀ ਦੂਰੀ ਤੇ ਜਾਂ ਪੰਜਾਹ ਕੁ ਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਦਾ ਗੇਟ ਹੈ ਜੀ। ਤੇ ਤੁਸੀਂ ਆਓ ਤੇ ਇੱਥੇ ਜ਼ਰੂਰ ਦਰਸ਼ਨ ਕਰਕੇ ਜਾਓ।
ਤੇ ਤੁਹਾਨੂੰ ਇਹ ਸਥਾਨ ਕਿੱਦਾਂ ਲੱਗਿਆ, ਮੈਨੂੰ ਜ਼ਰੂਰ ਦੱਸਣਾ। ਬਾਕੀ ਵੀਡੀਓ ਬਣਾਉਂਦਿਆਂ ਹੋਇਆਂ ਕੋਈ ਭੁੱਲਾਂ ਹੋ ਗਈਆਂ ਹੋਣਗੀਆਂ ਤੇ ਤੁਸੀਂ ਬਖਸ਼ਣਯੋਗ ਹੋ। ਅਗਲੇ ਵੀਡੀਓ ਦੇ ਵਿੱਚ ਫੇਰ ਤੁਹਾਡੇ ਨਾਲ ਜਲਦੀ ਸਾਂਝ ਪਾਵਾਂਗੇ। ਉਦੋਂ ਤੱਕ ਲਈ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।